ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਵਲੌਗ ਆਪਾਂ ਜਿਹੜਾ ਅੱਜ ਅਪਲੋਡ ਕਰਨ ਲੱਗੇ ਇਹ ਵਾਲਾ ਹਨਾ, ਇਹ ਹੈਗਾ ਡੀਵਰਮਿੰਗ ਵਾਲੇ ਦਿਨ ਦਾ। ਉਹ ਵੀਡੀਓ ਜ਼ਿਆਦਾ ਵੱਡੀ ਹੋ ਗਈ ਸੀ, ਚੌਵੀ ਪੱਚੀ ਮਿੰਟਾਂ ਦੀ ਬਣ ਗਈ ਸੀ, ਤਾਂ ਕਰਕੇ ਆਪਾਂ ਇਹਦੇ ਦੋ ਪਾਰਟ ਕਰਤੇ ਆ। ਤੇ ਦੇਖੋ ਫਿਰ ਵੀਡੀਓ ਮਿੱਤਰੋ, ਬੱਚੇ ਬੁੱਚੇ ਉਦੋਂ ਉਡਾਏ ਸੀ ਆਪਾਂ ਤੇ ਪੂਰੇ ਵਧੀਆ ਉੱਡੇ, ਕਾਲਸਰਾ ਸਿੱਧਾ ਛਤਰੀ ਤੇ ਆਇਆ। ਦੇਖੋ ਇਹ ਵਲੌਗ 'ਚ ਫਿਰ ਓਕੇ ਰਿਪੋਰਟਾਂ। ਲਓ ਵੀ ਬਾਈ, ਬੱਚੇ ਹਜੇ ਫਿਰਦੇ ਆ, ਮੈਂ ਤੇ ਦੀਪ ਇੱਧਰ ਬੈਠੇ ਸੀ। ਆਪੇ ਦੇ ਹੀ ਆ, ਆਪਣੇ ਲਈ ਤਾਂ ਉੱਚੇ ਆ ਹਜੇ। ਜਦੋਂ ਹੋਣ ਆ ਗਏ ਤੇ ਆਪਾਂ ਦੇਖ ਲਾਂਗੇ ਹਿਸਾਬ ਕਿਤਾਬ ਬੱਚਿਆਂ ਦਾ, ਸੈੱਟ ਲਾਂਗੇ ਫਿਰ ਭੜਕਾ ਕੇ। ਬੜੀ ਗੱਲ ਹਨਾ, ਪਾਣੀ ਦੀ ਦੇ ਕੇ ਨੇ ਇਹਨਾਂ ਨੂੰ kabootaran ਨੂੰ ਹੈਂ। ਕੋਈ ਨਹੀਂ, ਕਰਦੇ ਆ ਫਿਰ, ਇੱਕ ਮਿੰਟ ਦੂਰਬੀਨ ਨਾਲ ਦੇਖ ਲੈਨੇ ਆ। ਦੂਰਬੀਨ ਵੀ ਬਾਈ ਉਹ ਪਈ ਆਪਣੀ। ਠੀਕ ਹੈ ਜੀ, ਚੱਲ ਫਿਰ ਦਈਏ ਦੀਪ, ਆ ਜਾ ਪਾਣੀ। ਚਲੋ ਬਈ, ਵੇਖੋਗੇ ਬੱਚਿਆਂ।
ਲੋ ਵੀ, ਛਤਰੀਆਂ ਦੋਨੇ ਲਾਤੀਆਂ,
ਆ ਲਓ ਬਾਈ, ਪਹਿਲਾ ਜਾਨਵਰ ਛੱਡ ਦਿੰਨੇ ਆਪਾਂ।
ਚੈੱਕ ਕਰ। ਹੋ ਗਿਆ।
ਇਹਨੇ ਬਹਿ ਜਾਣਾ, ਬਹਿ ਜਾਣਾ, ਬਹਿ ਗਿਆ ਨਾ, ਬਸ ਇੰਨਾ ਹੀ ਕੰਮ ਆ। ਇਹ ਆ ਸ਼ਾਇਦ ਹੀ ਬੈਠੇ ਬਾਈ, ਕਿ ਮੈਂ ਤੁਹਾਨੂੰ ਕਿਹਾ ਸੀ।
ਇਹ ਨਹੀਂ ਬਹਿੰਦਾ,
ਉਹ ਲੈ ਦੂਜਾ ਵੀ ਉੱਡ ਗਿਆ
ਇਹ ਦੋਨੇ ਲਾਈ ਲੱਗ ਆ।
ਬਈ। ਆਹ ਥੋੜੀ ਦੇ ਗੇੜੇ ਦੇ ਕੇ ਬਹਿ ਜਾਂਦਾ, ਉਹ ਬੋਹੜ ਤੇ ਬਹਿੰਦਾ ਵਾ ਕਾਲਸਰਾ।
ਆ
ਆਹ ਤਾਂ ਬਹਿ ਜਾਂਦਾ ਕਾਲੀ ਬੂਹ ਦਾ, ਤੇ ਉਹ ਦੇਖੋ ਬੋਹੜ ਤੇ ਬਹਿੰਦਾ। ਇੱਥੇ ਹਜੇ ਤਾਂ ਫਿਰਦਾ ਇੱਥੇ, ਇਹਨੇ ਬਹਿਣ ਲੱਗੇ ਨੇ ਵੇਖੀ। ਅੱਜ ਪਤਾ ਨਹੀਂ ਹੋ ਸਕਦਾ ਵੀ ਨਾ ਬੈਠੇ, ਪਰ ਜਿੱਥੋਂ ਤੱਕ ਮੈਨੂੰ ਯਕੀਨ ਹੈ ਨਾ, ਇਹ ਬਈ ਇਹਨੇ ਬੋਹੜ ਤੇ ਬਹਿਣਾ ਵਾ। ਇੱਥੇ ਉੱਡ ਖੜਨਾ, ਉੱਡ ਖੜਨਾ, ਵਾਹ ਪੂਰੀ ਲਾ ਦਿੰਦਾ ਆਪਦੀ। ਜਿੰਨਾ ਉੱਡਦਾ ਨਾ, ਮਤਲਬ ਕਿ ਉਨਾ ਹੀ ਉੱਡਦਾ, ਜਿਵੇਂ ਦੋ ਚਾਰ ਘੰਟੇ, ਢਾਈ ਘੰਟੇ ਹਨਾ, ਉਨਾ ਹੀ ਉੱਡਦਾ। ਪਰ ਬਹਿਣਾ ਜਾ ਕੇ ਉੱਥੇ, ਉੱਥੋਂ ਜ਼ਰੂਰ ਉੱਡਿਆ, ਉਦੋਂ ਬਾਅਦ ਦੁਬਾਰਾ ਨਹੀਂ ਬੋਹੜ ਤੇ ਬਹਿੰਦਾ, ਫੇਰ ਘਰੇ ਆਉਂਦਾ ਛਤਰੀ ਦੇ। ਇਹ ਥੋੜੀ ਜਿਹੀ ਮਾੜੀ ਆਦਤ ਆ, ਜੇ ਕਿਸੇ ਨੂੰ ਕੋਈ ਪਤਾ ਹੋਵੇ ਟਰੈਕ ਦਾ ਹਨਾ, ਮੇਰਾ ਬਾਈ ਜ਼ਰੂਰ ਦੱਸੇ। ਬਈ ਜਾਨਵਰ ਉੱਡੇ ਫਿਰਦੇ ਆ, ਛੱਡਤੇ ਆ, ਛਤਰੀਆਂ ਦੋਨੇ ਲਾਤੀਆਂ ਆਪਾਂ।
ਆ ਜਾ,
ਉਹ ਫਿਰਦਾ ਕਾਲਸਰਾ, ਆਓ ਵੀਰਿਆ। ਠੀਕ ਹੈ ਜੀ, ਤੇ ਦੂਜਾ ਵੀ ਇੱਧਰ ਫਿਰਦਾ ਵਾ ਕਾਲੀ ਪੂਛਾ ਉਹ ਹੈ।
ਹੋ ਰਿਹਾ। ਆਓ
ਬਈ ਆਪਾਂ ਛੋਟੇ ਬੱਚੇ ਵੀ ਉਡਾਤੇ ਸਾਰੇ, ਉਹ ਫਿਰਦੇ ਆ। ਹੋ ਗਏ ਵੀਹ ਕੁ ਮਿੰਟ, ਕੁਛ ਆ ਆਉਂਦੇ ਦੋ ਤਿੰਨ। ਆਹ ਦੇ ਆ ਗਏ। ਆ ਕਾਲਸਰਾ ਵੀ ਅੱਜ ਤਾਂ ਆ ਗਿਆ ਏ, ਆਹ ਦੇ ਆ ਗਿਆ ਬਾਈ, ਅੱਜ ਨਹੀਂ ਲੱਗਦਾ ਜਾਂਦਾ। ਆ ਰਿਹਾ। ਹਾ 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 ਹਾ। ਬਈ ਰੱਤਾ ਨਾ ਪਾਸੇ ਡਿੱਗਣ ਦੀ ਕੋਸ਼ਿਸ਼ ਕਰਦਾ ਹੀ, ਕਿਉਂਕਿ ਨਾ ਹਜੇ ਇੰਨੇ ਜੋਗਾ ਹੈ ਨਹੀਂ ਵਿਚਾਰਾ, ਫਿਰ ਵੀ ਉੱਡ ਲੈਂਦਾ। ਤੇ ਮਾੜੀ ਜਿਹੀ ਭੜਕਾ ਕੇ ਦਿਖਾ ਦਈਏ ਵੀ ਬਾਈ ਆ ਰਿਹਾ ਤੇਰਾ ਘਰ। ਆਵੇ, ਆ ਗਿਆ, ਆ ਗਿਆ, ਜੂਟ ਭਰੀ ਜਾਂਦਾ। ਇੱਕ ਤਾਂ ਆ ਗਿਆ ਮਤਲਬ, ਦੂਜਾ ਨਹੀਂ ਪਤਾ ਹੁਣ।
ਆ ਗਿਆ।
ਆਹ ਦੇ, ਹਾਂ, ਬਾਜੀ ਵਾਲਾ ਆਵੇ ਰਿਹਾ, ਆਵੇ ਢਿੱਡ ਤਵਰੀ ਬੈਠਣਾ।
ਹੂੰ
ਦਿਖਾ ਬਈ, ਦਿਖਾ, ਦਿਖਾ ਬਈ। ਆ ਆ ਗਿਆ, ਆ ਗਿਆ। ਇੱਕ ਤਾਂ ਬੱਚਾ ਆਪਣਾ ਉਤਰਿਆ, ਦੂਜਾ ਨਹੀਂ ਹਜੇ ਆਇਆ, ਬਗਲ ਡੰਡੇ ਵਾਲਾ। ਆਹ ਦੇਖ ਕਿਵੇਂ ਆ ਆਉਂਦੇ ਲੈ। ਹੁਣ ਕੈਮਰਾ ਬੰਦ ਨਾ ਕਰੀ ਦੀਪ, ਦਿਖਾਈ ਸਾਰੇ ਬਹਿੰਦੇ ਚੰਗਾ।
ਆ ਗਿਆ ਇੱਕ ਤਾਂ ਕਾਲੀ ਪੂੰਛ ਵਾਲਾ।
ਸਾਰੇ ਹੀ ਆ ਗਏ, ਸਾਰੇ ਹੀ ਆ ਗਏ।
ਆ ਜਾ ਆ ਜਾ, ਇਹਨੂੰ ਇਹਨੂੰ ਤਾੜ ਕੇ ਇਹਨੂੰ ਤਾੜ ਕੇ ਆ ਗਿਆ ਆ ਜਾ। ਲੈ ਇੱਧਰ ਹੁਣੀ ਮਾੜਾ ਕੁੰਡਾ ਖੋਲ ਦੇ, ਇਹ ਪਾਸੇ ਜਾ, ਪਾਸੇ ਜਾ, ਜਾ ਆਪਣਾ ਖੁੱਡੇ ਚ ਆ। ਦਿਖਾ ਦਿਖਾ ਦੀ ਆ ਲੋ ਇੱਕ ਆ ਸੀਗਾ ਪੂਰਾ ਜਿਹਾ ਕੋਈ
ਲੰਘ ਗਿਆ।
ਇੱਕ ਆ ਕੇ ਬਹਿ ਗਿਆ ਇੱਧਰ ਨਹੀਂ। ਓਏ ਦੂਸਰੇ ਡੰਡੇ ਵਾਲਾ ਵੀ ਆ ਗਿਆ, ਦੋਨੇ ਡੰਡਿਆਂ ਵਾਲਾ ਆ ਗਿਆ।
ਹੂੰ।
ਆ ਲੋ ਆ ਵੀ ਆ ਗਿਆ ਬਾਈ। ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ। ਰੱਤੇ ਆ ਜਾ, ਰੱਤੇ ਆਇਓ। ਇਹਨੂੰ ਕੀ ਹੁੰਦਾ ਯਾਰ, ਬਹਿੰਦਾ ਕਦੋਂ ਨਹੀਂ ਇਹ? ਲੈ ਬਹਿ ਗਿਆ, ਬਹਿ ਗਿਆ।
ਲੈਂਡਿੰਗ ਸਹੀ ਨਹੀਂ ਹੁੰਦੀ ਉਹਦੀ।
ਓਏ ਉਹੀ ਤਾਂ ਗੱਲ, ਇਹਨੂੰ ਹੁੰਦਾ ਕੀ ਹੈ?
ਹਾਂ, ਸਾਰੇ ਆ ਗਏ।
ਆ ਰਹਿ ਗਏ ਯਾਰ ਦੋ, ਇੱਕ ਹੋ ਜਾਂਦਾ ਤਿੰਨ। ਇੰਨੇ ਕੀ ਸੀ ਯਾਰ, ਇੱਕ ਸ਼ਾਇਦ ਦਲੀ ਤੇ ਬਹਿ ਗਿਆ। ਇੱਕ ਆਹ ਹੁੰਦਾ ਉਹ ਆ ਵੇ ਦੰਦ ਕੰਪਨੀ। ਬਾਈ ਬੱਚੇ ਨੇ ਨਾ, ਬੱਚਾ ਆਪਣਾ ਆਇਆ ਵਾ ਪੌਣੇ ਦੋ ਵਜੇ, ਉਹ ਵਾਲਾ ਇੱਕ ਹਜੇ ਆਇਆ ਵੀ ਨਹੀਂ। ਤੇ ਬੱਚੇ ਬਾਈ ਸੁੱਕੇ ਹਜੇ ਪਾਣੀ ਦੇ ਨਹੀਂ ਕੀਤੇ। ਬਾਕੀ ਨਸਲ ਹੀ ਹੁੰਦੀ ਯਾਰ, ਮਿਹਨਤ ਬੋਲਦੀ ਹਨਾ ਬਾਈ। ਕਦੇ ਆਪਾਂ ਐ ਨਹੀਂ ਕਿਹਾ ਵੀ ਧੁੱਪ ਆ ਯਾਰ ਤਾਂ ਨਾ ਚੱਲ ਗਏ। ਇਹ ਜੇ ਬਾਜ਼ੀਆਂ ਬੂਜੀਆਂ ਜਿੱਤਣੀਆਂ ਤਾਂ ਫਿਰ ਬਾਈ ਮਿਹਨਤ ਤਾਂ ਕਰਨੀ ਪੈਂਦੀ ਆ। ਐਂ ਬਸ ਧੁੱਪੇ ਮੱਚ ਕੇ ਛਤਰੀਆਂ ਭੜਕਾਉਣੀਆਂ ਪੈਂਦੀਆਂ। ਕਾਲਸਰਾ ਵੀ ਆ ਗਿਆ, ਅੱਜ ਨਹੀਂ ਇਹਨੂੰ ਬੋਰਡ ਤੇ ਬਹਿਣ ਦਿੰਦੇ, ਆਪਣਾ ਵੀ ਫਿਰ ਚੈਲੰਜ ਹੀ ਆ ਕੰਮ। ਆਪ ਤੇ ਫੁੱਲ ਜ਼ੋਰ ਲਾਉਣਾ ਆਪਾਂ, ਅੱਜ ਜਾਨ ਨਹੀਂ ਦੇਣਾ ਇਹਨੂੰ। ਆ ਵੀ ਆ ਗਿਆ, ਭੜਕਾਈ ਦਿਖਾਈ ਦਿਖਾਈ। ਆ ਵੀ ਆ ਗਿਆ ਇੱਕ ਤਾਂ ਆ ਗਿਆ, ਕਾਲੀ ਪੂਛ ਦਾ ਆ ਕੇ ਬਹਿ ਗਿਆ। ਆ ਜਾ। ਹਾ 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 ਹਾ। ਉਹ ਆ ਗਿਆ ਕਾਲਸਰਾ, ਦਿਖਾਈ ਦੀ ਆ ਗਿਆ। ਉਹ ਬਾਈ ਬਾਕੀ ਸਾਰੇ ਆਪਾਂ ਲਾ ਦਈਏ। ਤੇ ਕਿੰਨੇ ਆ ਤੂੰ ਦੀ? ਦੋ ਆ।
ਹੂੰ, ਚੱਲ।
ਇੱਧਰ ਤੇ ਬਈ ਉਹ ਦੂਜਾ ਆ ਗਿਆ, ਆ ਦਿਖਾਈ ਦਿਖਾਈ, ਆ ਗਿਆ। ਆ ਛਤਰੀ ਬਣਾਈ ਰੱਖ, ਇੱਧਰ ਫੋਕਸ ਇੱਥੇ ਬੈਠੋ, ਇੱਧਰ ਨੂੰ ਆ ਜਾ, ਮੇਰੇ ਲਈ ਨੂੰ ਆ ਜਾ। ਆ ਬਹਿ ਗਿਆ ਬਾਈ ਓਏ, ਦੂਜਾ ਵੀ ਆ ਗਿਆ। ਠੀਕ ਹੈ ਜੀ, ਆ ਗਿਆ, ਦੂਜਾ ਵੀ ਆ ਗਿਆ।
ਆ ਦੇ ਆਇਓ।
ਕਲਰ ਪੋਸ਼ ਅੱਜ ਜਾਲ ਨਹੀਂ ਲੱਗਿਆ, ਨੀ ਤਾੜਾਂ ਹੀ ਕਿਵੇਂ ਯਾਰ।
ਇਹ ਜਾਲ ਤੇ ਪੈਂਦਾ।
ਹੋਰ ਯਾਰ ਪੁੱਠਾ ਗਿੱਜਾ ਦਾ
ਅੱਛਾ।
ਲਿਆ ਵੀ ਸਾਰੇ ਤਾੜ ਦਗੇ ਬਾਈ, ਮੜੇ ਪਿੱਛੇ ਨਹੀਂ ਜੀ।
ਆਹ ਕਿਹੜਾ ਹੈਗਾ? ਮਾੜਾ ਪਿੱਛੇ ਰਹਿ।
ਛੇ।
ਕਿੰਨੇ ਰਹਿ ਗਏ?
ਇੱਕ।
ਆਹੀ ਆ ਜਿਹੜਾ ਉੱਡ ਗਿਆ, ਉਹੀ ਹੈ ਨਾ।
ਹਾਂ,
ਬਸ
ਇੱਕ ਉਹ ਤੇ ਆ, ਉਹ ਵੀ ਤੜ ਦੇ।
ਲੰਮਾ
ਇੱਕ ਆ ਆ ਗਿਆ।
ਉਹ ਨੱਪੀ ਜਾਂਦਾ ਉਹਨੂੰ ਤਾੜਿਆ, ਉਹ ਮੱਚਣ। ਲਓ ਬਾਈ, ਆਹ ਦੋਨੇ ਪੱਠੇ ਆਪਣੇ ਜਿਹੜੇ ਉੱਡ ਕੇ ਆਏ ਆ ਤੇ ਮੂੰਹ ਨਹੀਂ ਪੱਟਿਆ, ਤੁਹਾਡੇ ਸਾਹਮਣੇ ਆ, ਠੀਕ ਆ। ਹੁਣੀ ਬਸ ਦੋ ਤਿੰਨ ਮਿੰਟ ਹੀ ਹੋਏ ਹਜੇ, ਤੇ ਇਹਨਾਂ ਨੂੰ ਆਪਾਂ ਥੱਲੇ ਲੈ ਚੱਲਦੇ ਆ ਉੱਥੇ ਇਹਨਾਂ ਨੂੰ। ਉਹ ਕਾਲਸਰਾ ਆ ਗਿਆ ਬਾਈ, ਬਾਈ ਕਾਲਸਰਾ ਆ ਗਿਆ ਸਿੱਧਾ ਛਤਰੀ ਤੇ।
ਕਾਲ ਸਿਰਾ
ਹੁਣ ਮੈਂ ਲਾ ਕੇ ਦਿਖਾਉਣਾ, ਇੱਧਰ ਦੇਖਿਓ। ਇੱਕ ਮਿੰਟ, ਪੱਠੇ ਇੱਥੇ ਹੀ ਛੱਡ ਦੇ ਬਾਈ। ਇਹ ਕਿਵੇਂ ਹੋ ਸਕਦਾ ਯਾਰ, ਕਾਲਸਰਾ ਅੱਜ ਸਿੱਧਾ ਛਤਰੀ ਤੇ?
ਆ ਰਿਹਾ।
ਕਿੱਧਰ ਬੈਠਾ?
ਆ ਦੇ ਉੱਡ ਕੇ।
ਨਹੀਂ ਨਹੀਂ, ਇਹ ਨਹੀਂ ਗਾ, ਆਹ ਵਾ। ਆਹ ਦੇਖੋ ਬਾਈ, ਦੀਪ ਦਿਖਾਈ
ਇਹ ਚੱਲ ਚੱਲ,
ਕਿੱਧਰ ਗਿਆ ਹੈ?
ਖੁੱਡੇ ਤੇ, ਖੁੱਡੇ ਤੇ ਬੈਠਾ ਆ।
ਉੱਤੇ ਬਹਿ ਗਿਆ। ਇਹਦਾ ਕੰਮ
ਉਹਦੇ ਰਿਹਾ, ਉਹਦੇ ਆ ਉਧਰ।
ਦਿਖਾ ਦੀ ਬਈ।
ਹਾਂ ਦੇਖੀ,
ਆ ਬਹਿ ਗਿਆ, ਆ ਤਾਂ ਗਿਆ ਅੱਜ ਸਿੱਧਾ। ਚੱਲ ਕੋਈ ਨਹੀਂ, ਆ ਜੂਗਾ।
ਉਹਦੇ ਦੇਖੜੀ ਛਤਰੀ ਨੇ ਬੈਠੂ ਤਾਂ
ਐਂ ਬਿਠਾ ਲੈਂਦੇ ਆਪਾਂ।
ਡਰ ਜਾਣਾ।
ਡਰਦਾ। ਆ ਜਾ, ਆ ਜਾ, ਆ ਜਾ। ਬਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ, ਅੱਜ ਇਹ ਸਿੱਧਾ ਛਤਰੀ ਤੇ ਕਿਵੇਂ ਆ ਗਿਆ? ਤੇ ਪਾਪੇ ਵਾਲੇ ਵੇਖੀ ਵੇਖੀ ਵੇਖੀ। ਇਹ ਯਾਰ ਐ ਨਹੀਂ ਲੋਟ ਆਉਣਾ।
ਡਰਾ ਦੇ ਇਹਨੂੰ।
ਉਹ ਤਾੜਦੇ ਆ ਪਹਿਲਾਂ। ਉਹ ਬਾਈ ਅੱਜ ਯਾਰ ਆਹ ਕੀ ਹੋਈ ਜਾਂਦਾ ਯਾਰ? ਲੈ ਓਏ, ਉਹ ਆਪਣਾ ਗੰਦ ਵੀ ਅੱਜ ਉਹ ਸਿੱਧਾ ਛਤਰੀ ਤੇ ਆ ਗਿਆ। ਉਹ ਬੈਠਾ ਪਰਲੇ ਪਾਸੇ, ਮੈਂ ਤਾੜ ਕੇ ਦਿਖਾਉਣਾ, ਇੱਧਰ ਦੇਖੋ।
ਜਾਲ ਵਾਲਾ।
ਸਾਰੇ ਕੰਮ ਅੱਜ ਅਜੂਬੇ ਹੀ ਹੋਈ ਜਾਂਦੇ ਬਾਈ। ਉਹ ਛਤਰੀ ਲਾਉਣੀ ਪੈਣੀ ਪਰਲੀ ਯਾਰ। ਡਰਾ ਦੀ ਭਨੂੰ।
ਓਏ ਅੱਛਾ, ਤੇ ਲੰਮੀ ਪਾ, ਤੂੰ ਦੱਸ ਦੇ। ਲਓ ਮਿੱਤਰੋ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਆ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਕਰੋ ਸਬਸਕ੍ਰਾਈਬ, ਪ੍ਰੈਸ ਦੀ ਬੈਲ ਆਈਕਨ ਮਿੱਤਰੋ।